ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਜੇ ਤੂੰ ਤੁਠਾ ਕਿਰਪਾ ਨਿਧਾਨ, ਨਾ ਦੂਜਾ ਵੇਖਾਲ। ਏਹਾ ਪਾਈ ਮੂੰ ਦਾਤੜੀ, ਨਿਤ ਹਿਰਦੇ ਰੱਖਾਂ ਸਮਾਲ। ਹਮ ਅਵਗੁਣ ਭਰੇ ਏਕ ਗੁਣ ਨਾਹੀ। ਅੰਮ੍ਰਿਤ ਛਾਡ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ। ਇਕ ਉਤਮ ਪੰਥ ਸੁਣਿਓ ਗੁਰ ਸੰਗਤ, ਤਹ ਮਿਲੰਤ ਜਮ ਤਰਾਸ ਮਿਟਾਈ। ਇਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਨਾਈ। ਚਾਕਰ ਲੱਗੇ ਚਾਕਰੀ, ਜੇ ਚੱਲੇ ਖਸਮੇ ਪਾਏ। ਅੱਜ ਇਸ ਪਾਵਨ ਬਚਨਾਂ ਦੀ ਆਓ ਵਿਚਾਰ ਦੇ ਨਾਲ ਸਾਂਝ ਪਾਵਣ ਤੋਂ ਪਹਿਲਾਂ ਗੁਰੂ ਫਤਿਹ ਦੇ ਨਾਲ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਨਾਨਕ ਪਿਤਾ ਜੀ ਦੇ ਪਾਵਨ ਬਚਨ ਨੇ। ਕਹਿੰਦੇ ਚਾਕਰ ਕਿਹੋ ਜਿਹਾ ਹੋਣਾ ਚਾਹੀਦਾ ਹੈ, ਸੇਵਕ ਕਿਹੋ ਜਿਹਾ ਹੋਣਾ ਚਾਹੀਦਾ ਹੈ, ਜਾਂ ਇੰਜ ਕਹਿ ਲਈਏ, ਉਦਾਹਰਣ ਦੇ ਕੇ ਨੌਕਰ ਦੀ ਦੱਸਿਆ ਆ। ਜੇਕਰ ਕੋਈ ਚਾਕਰ, ਕੋਈ ਨੌਕਰ ਆਪਣੇ ਮਾਲਕ ਦੀ ਬੜੀ ਸੇਵਾ ਕਰੇ ਨਾ, ਦਿਲੋਂ ਕਰੇ, ਆਪਣੇ ਕੰਮ ਨੂੰ ਬੜਾ ਦਿਲੋਂ ਕਰੇ ਜਿਹੜਾ, ਤੇ ਮਾਲਕ ਵੀ ਬੜਾ ਖੁਸ਼ ਹੁੰਦਾ ਹੈ ਵੀ ਇਹ ਨੌਕਰ ਬਹੁਤ ਵਧੀਆ ਹੈ, ਚਾਕਰ ਬੜਾ ਹੀ ਵਧੀਆ ਹੈ ਜੀ। ਮੇਰਾ ਦਿਲ ਕਰਦਾ ਹੈ ਮੈਂ ਇਹਦੀ ਤਨਖਾਹ ਹੋਰ ਵਧਾ ਦੇਵਾਂ, ਮੈਂ ਇਹਦੀ ਤਨਖਾਹ ਹੋਰ ਵਧਾ ਦੇਵਾਂ, ਮੈਂ ਇਹਨੂੰ ਜ਼ਿਆਦਾ ਦੇਵਾਂ।
ਤੇ ਬਿਲਕੁਲ ਜੀ, ਗੁਰੂ ਪਿਤਾ ਵੀ ਪਤਾ ਕੀ ਕਹਿੰਦੇ? ਕਹਿੰਦੇ ਜਿਹੜਾ ਸੇਵਕ ਬਣ ਕੇ ਸੇਵਾ ਬੜੀ ਕਰਦਾ ਨਾ, ਵਿਖਾਵੇ ਨਹੀਂ ਜਿਹੜਾ ਕਰਦਾ, ਜਿਹੜਾ ਵਿਖਾਵੇ ਨਹੀਂ ਕਰਦਾ, ਜਿਹੜਾ ਤਨੋਂ ਮਨੋਂ ਹੋ ਕੇ ਗੁਰੂ ਦੇ ਦਰ ਨਾਲ ਜੁੜ ਜਾਂਦਾ ਹੈ ਤੇ ਸੇਵਾ ਕਰਦਾ ਆ। ਅੱਜ ਤੇ ਖਿਮਾ ਕਰਿਓ, ਅੱਜ ਤੇ ਸੇਵਾ ਵੀ ਪਤਾ ਕਿਹੋ ਜਿਹੀ ਰਹਿ ਗਈ ਜੀ? ਫੋਟੋ ਖਿੱਚਿਓ, ਸਟੇਟਸ ਪਾਵਾਂਗੇ। ਅੱਜ ਤੇ ਆਹ ਸੇਵਾ ਵੀ ਸਾਡੀ ਵਿਖਾਵੇ ਵਾਲੀ। ਤੇ ਜਿਹੜਾ ਵੇਖੋ ਦਿਲੋਂ ਕਰਦਾ ਹੈ ਨਾ, ਕੋਈ ਇਹੋ ਜਿਹਿਆਂ ਤੋਂ ਉੱਪਰ ਉੱਠ ਕੇ ਕਰਦਾ ਹੈ, ਤੇ ਦਾਤਾ ਜੀ ਕਹਿ ਦਿੰਦੇ ਨੇ, ਸੇਵਾ ਕਰਤ ਹੋਏ ਨਿਹਕਾਮੀ। ਕਈ ਤੇ ਵੇਖੋ ਸੇਵਾ ਵੀ ਇਸ ਕਰਕੇ ਕਰਦੇ ਨੇ ਵੀ ਮੇਰੀ ਮੰਗ ਪੂਰੀ ਹੋ ਜਾਵੇ। ਤੇ ਜਿੰਨੇ ਦਿਨ ਉਹ ਓਨੇ ਦਿਨ ਆਉਂਦਾ ਹੈ, ਜਿੰਨੇ ਦਿਨ ਉਹਦੀ ਮੰਗ ਪੂਰੀ ਨਹੀਂ ਹੁੰਦੀ। ਜਿਸ ਦਿਨ ਮੰਗ ਪੂਰੀ ਹੋ ਜਾਂਦੀ, ਖਿਮਾ ਕਰਿਓ, ਸੇਵਾ ਹੀ ਛੱਡ ਜਾਂਦਾ ਹੈ ਜੀ, ਉਹ ਸੇਵਾ ਹੀ ਛੱਡ ਜਾਂਦਾ ਹੈ। ਕਈ ਵੇਖੋ ਦਾਤਾਂ ਮੰਗਣ ਆਉਂਦੇ ਨੇ ਵੀ ਪ੍ਰਮਾਤਮਾ, ਮੇਰੇ ਘਰ ਧੀ ਪੁੱਤਰ ਦੀ ਦਾਤ ਨਹੀਂ ਜਾਂ ਮੇਰੇ ਘਰ ਪੋਤੇ ਪੋਤੀ ਦੀ ਦਾਤ ਨਹੀਂ, ਕਿਰਪਾ ਕਰ ਆ ਮੇਰੀ ਝੋਲੀ ਦੇ ਵਿੱਚ ਪਾ। ਤੇ ਜਿੱਦਣ ਹੀ ਦਾਤ ਮਿਲ ਜਾਂਦੀ ਨਾ, ਸਭ ਤੋਂ ਪਹਿਲਾ ਕੰਮ ਪਤਾ ਕੀ ਕਰਦਾ? ਉਹ ਗੁਰੂ ਘਰ ਹੀ ਛੱਡ ਦਿੰਦਾ। ਉਹ ਦਾਤ ਨਾਲ ਹੀ ਇੰਨਾ ਪਿਆਰ ਪਾ ਕੇ ਬਹਿ ਜਾਂਦਾ ਹੈ। ਬਾਣੀ ਦੇ ਬਚਨ ਹੈ ਜੀ, ਦਾਤ ਪਿਆਰੀ ਵਿਸਰਿਆ ਦਾਤਾਰਾ। ਕਹਿੰਦੇ ਦਾਤ ਨਾਲ ਹੀ ਇੰਨਾ ਪਿਆਰ ਪਾ ਲੈਂਦਾ, ਉਹ ਦਾਤਾ ਹੀ ਵਿਸਰ ਜਾਂਦਾ ਹੈ ਜਿਹੜਾ ਦਿੰਦਾ ਹੈ। ਭਾਵ ਇਹੋ ਜਿਹੇ ਅਸੀਂ ਚਾਕਰ ਬਣਨਾ ਹੈ, ਇਹੋ ਜਿਹੇ ਅਸੀਂ ਸੇਵਕ ਬਣਨਾ ਆ। ਜੇ ਮੰਗਦੇ ਪਏ ਨਾ, ਦਾਤਾਂ ਮੰਗਣੀਆਂ ਵੀ ਇਸੇ ਦਾਤੇ ਕੋਲੋਂ ਜੀ। ਬੱਚਾ ਆਪਣੇ ਮਾਤਾ ਪਿਤਾ ਕੋਲੋਂ ਨਹੀਂ ਮੰਗੇਗਾ ਤੇ ਕਿਹਦੇ ਕੋਲੋਂ ਮੰਗੇਗਾ? ਆਪਾਂ ਤੇ ਰੋਜ਼ਾਨਾ ਵੇਖੋ, ਜਦੋਂ ਅਰਦਾਸ ਹੋਣ ਲੱਗਦੀ ਹੈ, ਆਪਾਂ ਇਹ ਪਾਵਨ ਬਚਨ ਵੀ ਪੜ੍ਹਦੇ ਹਾਂ, ਸੁਖਮਨੀ ਸਾਹਿਬ 'ਚ ਵੀ ਇਹ ਪਾਵਨ ਬਚਨ ਨੇ, ਤੁਮ ਮਾਤ ਪਿਤਾ ਹਮ ਬਾਰਿਕ ਤੇਰੇ। ਵਾਹਿਗੁਰੂ ਜੀ, ਤੁਸੀਂ ਸਾਡੇ ਮਾਤਾ ਪਿਤਾ ਜੇ ਤੇ ਅਸੀਂ ਤੁਹਾਡੇ ਬੱਚੇ ਹਾਂ। ਤੁਮਰੀ ਕਿਰਪਾ ਮੈਂ ਸੁਖ ਘਨੇਰੇ, ਤੁਹਾਡੀ ਕਿਰਪਾ ਦੇ ਵਿੱਚ ਸੁੱਖ ਬੜੇ ਜੇ ਵਾਹਿਗੁਰੂ ਜੀ। ਇਸ ਤਰ੍ਹਾਂ ਅਸੀਂ ਵੇਖੋ, ਜੇ ਤੇ ਬੱਚਾ ਵੇਖੋ ਆਪਣਾ ਫਰਜ਼ ਜਾਣ ਕੇ ਲੱਗਾ ਰਵੇ ਨਾ, ਮਾਤਾ ਪਿਤਾ ਦੀ ਸੇਵਾ ਕਰੇ, ਕਹਿਣਾ ਮੰਨੇ, ਤੇ ਮਾਤਾ ਪਿਤਾ ਵੀ ਪਤਾ ਕੀ ਕਰਦੇ ਜੀ, ਉਹਨਾਂ ਦੇ ਮੂੰਹ ਚੋਂ ਅਸੀਸਾਂ ਹੀ ਨਿਕਲਦੀਆਂ। ਤੇ ਮਾਤਾ ਪਿਤਾ ਵੀ ਕਹਿੰਦੇ, ਦਿਲ ਕਰਦਾ ਮੈਂ ਸਭ ਕੁਝ ਹੁਣੇ ਹੀ ਦੇ ਦੇਵਾਂ ਇਹਨਾਂ ਨੂੰ ਸਭ ਕੁਝ। ਅੱਗੇ ਵੇਖੋ ਖਿਮਾ ਕਰਿਓ, ਮਾਤਾ ਪਿਤਾ ਕਿਹਦੇ ਲਈ ਕਰਦੇ ਜੀ ਇੰਨੀ ਖੇਚਲ? ਬੱਚਿਆਂ ਦੀ ਖਾਤਰ ਹੀ ਕਰਦੇ ਆ ਨਾ। ਤੇ ਬੱਚਾ ਨੇਕ ਹੋਵੇ ਨਾ, ਤੇ ਮਾਤਾ ਪਿਤਾ ਵੀ ਕਹਿੰਦੇ, ਮੈਂ ਬੱਚੇ ਨੂੰ ਸਭ ਕੁਝ ਦੇ ਦੇਵਾਂ।
ਤੇ ਬਿਲਕੁਲ ਦਾਤਾ ਜੀ ਬਚਨ ਕਰਦੇ ਪਏ ਨੇ, ਕਹਿੰਦੇ ਭਲਿਆ ਇਹੋ ਜਿਹਾ ਚਾਕਰ ਬਣ, ਇਹੋ ਜਿਹਾ ਸੇਵਕ ਬਣ। ਚਾਕਰ ਲੱਗੇ ਚਾਕਰੀ ਜੇ ਚੱਲੇ ਖਸਮੇ ਭਾਏ, ਆਪਣੇ ਖਸਮ ਦੇ ਹੁਕਮ ਦੇ ਵਿੱਚ ਤੁਰ ਭਲਿਆ। ਜੇ ਉਸ ਮਾਲਕ ਦੇ ਦਰ ਤੋਂ ਕੁਝ ਲੈਣਾ ਈ ਤੇ ਕੁਝ ਪ੍ਰਾਪਤੀ ਕਰਨੀ ਨਾ, ਉਹਦੇ ਖਸਮ ਦੇ ਭਾਏ ਦੇ ਵਿੱਚ ਚੱਲ, ਉਹਦੇ ਭੈ ਦੇ ਵਿੱਚ। ਜੋ ਰੱਬ ਕਰਦਾ ਪਿਆ ਹੈ ਨਾ, ਕਿ ਠੀਕ ਹੈ ਵਾਹਿਗੁਰੂ, ਜੋ ਤੁਹਾਨੂੰ ਚੰਗਾ ਲੱਗਦਾ ਜੀ। ਪੜ੍ਹਦੇ ਜ਼ਰੂਰ ਹੈ ਆਪਾਂ ਸਾਰੇ ਜਾਣੇ ਜੀ, ਜੋ ਤੁਧ ਭਾਵੇ ਸਾਈ ਭਲੀ ਕਾਰ। ਵੀ ਵਾਹਿਗੁਰੂ ਜੀ, ਜੋ ਤੁਹਾਨੂੰ ਚੰਗਾ ਲੱਗਦਾ ਜਿਹਨੂੰ ਤੁਹਾਡੀ ਕਾਰ ਸਾਨੂੰ ਚੰਗੀ ਲੱਗੇ। ਆਪਾਂ ਸੁਖਮਨੀ ਸਾਹਿਬ ਦੇ ਅੰਦਰ ਬਚਨ ਆਉਂਦੇ ਆ ਨਾ ਜੀ, ਅਸੀਂ ਰੱਬ ਨਾਲ ਕਿਤੇ ਲੜ ਸਕਦੇ ਹਾਂ ਜੀ? ਸਾਡੇ ਹੱਥ ਪੱਲੇ ਹੀ ਕੁਝ ਨਹੀਂ ਜੀ। ਕਈ ਵਾਰ ਵੇਖੋ ਸਾਡੇ ਕੋਲੋਂ ਕੋਈ ਨਾ ਕੋਈ ਸਾਡਾ ਨੁਕਸਾਨ ਹੋ ਜਾਵੇ, ਕੋਈ ਦਾਤ ਦਿੱਤੀ ਦਾਤ ਉਹ ਪਰਮਾਤਮਾ ਵਾਪਸ ਲੈ ਲਵੇ ਤੇ ਅੰਦਰ ਵੇਖੋ ਜੇ ਜੁੜਿਆ ਨਹੀਂ ਨਾ ਤੇ ਅੰਦਰ ਆ ਜਾਂਦਾ ਵੀ ਨਹੀਂ, ਰੱਬ ਨੇ ਮੇਰੇ ਨਾਲ ਬੜਾ ਮਾੜਾ ਕੀਤਾ। ਇਹ ਸਾਡੇ ਸਾਰਿਆਂ ਦੀ ਹਾਲਤ ਹੈ ਜੀ, ਕਿਉਂਕਿ ਸਾਰੇ ਹੀ ਆਪਾਂ ਵੇਖੋ ਗ੍ਰਹਿਸਤੀ ਆ, ਸਾਰੇ ਹੀ ਆਪਾਂ ਧੀਆਂ ਪੁੱਤਰਾਂ, ਭੈਣਾਂ ਭਰਾ ਪਰਿਵਾਰਾਂ ਵਾਲੇ ਆ। ਪਰ ਸੁਖਮਨੀ ਸਾਹਿਬ ਦਾ ਵੇਖੋ ਆਪਾਂ ਪਾਠ ਕਰਦੇ ਆ, ਅੱਜ ਤੇ ਬਹੁਤਾਤ ਦੇ ਅੰਦਰ ਸੁਖਮਨੀ ਸਾਹਿਬ ਦੀ ਬਾਣੀ ਵੀ ਬੜਿਆਂ ਨੂੰ ਕੰਠ ਹੋ ਗਈ। ਤੇ ਉਹਦੇ ਵਿੱਚ ਪਤਾ ਕੀ ਬਚਨ ਆਉਂਦਾ ਜੀ? 10 ਵਸਤੂ ਲੈ ਪਾਛੇ ਪਾਵੇ। ਕਹਿੰਦੇ ਭਲਿਆ ਕਿੰਨੀਆਂ ਰੱਬ ਨੇ ਚੀਜ਼ਾਂ ਦਿੱਤੀਆਂ, ਭੁੱਲ ਗਿਆ ਨਾ ਤੂੰ? ਜਿਸ ਤਰ੍ਹਾਂ ਵੇਖੋ ਅਸੀਂ ਕਿਸੇ ਦੇ ਨਾਲ ਬੜਾ ਕਰੀਏ ਨਾ, ਇੱਕ ਵਾਰ ਉਹਦਾ ਕਿਤੇ ਨਾ ਕਰੀਏ ਨਾ, ਉਹ ਵੇਖ ਲਓ ਕਹਿੰਦਾ ਜੀ ਪਿਛਲਾ ਭੁੱਲ ਹੀ ਜਾਂਦਾ ਨਾ ਵੀ ਕਿੰਨਾ ਉਹਨੇ ਕੀਤਾ ਸਾਡੇ ਨਾਲ। ਅਸੀਂ ਇੱਕ ਕਰਕੇ ਵੇਖੋ ਉਹਦੇ ਨਾਲ ਰਿਸ਼ਤਾ ਤੋੜ ਕੇ ਬਹਿ ਜਾਂਦੇ ਆ। ਤੇ ਬਿਲਕੁਲ ਇਸੇ ਤਰ੍ਹਾਂ ਰੱਬ ਦੇ ਨਾਲ ਵੀ ਸਾਡਾ ਇਹੋ ਜਿਹਾ ਹੀ ਹਾਲ ਹੈ ਜੀ। 10 ਵਸਤੂ ਲੈ ਪਾਛੇ ਪਾਵੇ, ਏਕ ਬਸਤ ਕਾਰਨ ਵਿਖੋਟ ਗਵਾਵੇ। ਏਕ ਭੀ ਨਾ ਦੇ, ਕਹਿੰਦੇ ਭਲਿਆ ਤੇਰੇ ਹੱਥ ਪੱਲੇ ਕੀ ਆ ਓਏ? ਜੇ ਰੱਬ ਅਗਾਂਹ ਤੈਨੂੰ ਇੱਕ ਵੀ ਨਾ ਦਵੇ ਤੇ 10 ਭੀ ਹਿਰ ਲੇ, ਜਿਤਨੀਆਂ ਦਾਤਾਂ ਉਹਨੇ ਦਿੱਤੀਆਂ ਤੇਰੇ ਕੋਲ ਸਾਰੀਆਂ ਲੈ ਲਵੇ ਵਾਪਸ ਤੇ। ਤੋ ਮੂੜਾ ਕਹੋ ਕਹਾਂ ਕਰੇ, ਹੇ ਮੂਰਖ ਤੂੰ ਕਰ ਹੀ ਕੀ ਸਕਦਾ ਹੈ? ਸਾਨੂੰ ਕੀ ਕਰਨਾ ਚਾਹੀਦਾ ਜੀ? ਜਿਸ ਠਾਕੁਰ ਸਿਉ ਨਾਹੀ ਚਾਰਾ, ਤਾ ਕੋ ਕੀਜੇ ਸਦ ਨਮਸਕਾਰ। ਕਹਿੰਦੇ ਭਲਿਆ ਉਹਦੇ ਅੱਗੇ ਨਮਸਕਾਰ ਹੀ ਕਰੀਏ ਵੀ ਵਾਹਿਗੁਰੂ ਠੀਕ ਹੈ ਜੀ, ਜੋ ਤੁਹਾਨੂੰ ਚੰਗਾ ਲੱਗਦਾ ਹੈ ਜੀ। ਸਾਡੀ ਜੀਵਾਂ ਦੀ ਸਮਝ ਵਿੱਚ ਨਹੀਂ ਨਾ ਆਉਂਦਾ, ਸਾਡੀ ਸਮਝ ਤੋਂ ਬੜਾ ਪਰੇ ਜੂ ਆ।
ਤੇ ਦਾਤਾ ਜੀ ਦ੍ਰਿੜ ਕਰਵਾਉਂਦੇ ਨੇ, ਕਹਿੰਦੇ ਭਲਿਓ ਇੱਕ ਤੇ ਨੌਕਰ ਹੁੰਦਾ ਇਹੋ ਜਿਹਾ ਜਿਹੜਾ ਭਾਏ ਦੇ ਵਿੱਚ ਚੱਲਦਾ ਹੈ, ਤੇ ਮਾਲਕ ਵੀ ਅੱਗੋਂ ਪਤਾ ਉਹਨੂੰ ਕੀ ਕਹਿੰਦਾ, ਹੁਰਮਤ ਤਿਸ ਨੂੰ ਅਗਲੀ, ਉਹ ਵਜੋਂ ਭੀ ਦੂਣਾ ਖਾਏ। ਹੁਰਮਤ ਦਾ ਭਾਵ ਜਿਹੜਾ ਉਹਨੂੰ ਤਨਖਾਹ ਮਿਲਦੀ ਪਈ ਸੀ ਨਾ, ਉਹਨੂੰ ਮਾਲਕ ਕਹਿੰਦਾ ਮੈਨੂੰ ਹੋਰ ਵੱਧ ਦੇਣਾ ਆ, ਆਨੇ ਬਹਾਨੇ ਭਾਵੇਂ ਦੇ ਦੇਵਾਂ। ਕਈ ਵਾਰ ਵੇਖੋ ਜਿਹੜੇ ਘਰਾਂ 'ਚ ਕੰਮ ਕਰਨ ਆਉਂਦੇ ਨਾ, ਆਨੇ ਬਹਾਨੇ ਵੇਖੋ ਕਦੀ ਕੱਪੜੇ ਦੇ ਦਿੰਦੇ, ਕਦੀ ਉਹਨਾਂ ਨੂੰ ਕੁਝ ਦੇ ਦਿੰਦੇ ਆ, ਆਹ ਆਪਣੇ ਬੱਚੇ ਨੂੰ ਦੇ ਦੀਂ, ਆਹ ਆਪਣੇ ਘਰ ਦੇ ਵਿੱਚ ਆਨੇ ਬਹਾਨੇ ਵੇਖੋ ਵੱਧ ਦੇ ਦਿੰਦੇ ਨੇ। ਤੇ ਵੇਖੋ ਘਰਾਂ 'ਚ ਜਿਹੜੇ ਕੋਈ ਕੰਮ ਕਰਨ ਆਉਂਦੀਆਂ ਨੇ ਬੀਬੀਆਂ ਵੀ, ਮੇਡ ਵੀ, ਉਹ ਵੀ ਕਹਿੰਦੇ ਮਾਲਕ ਬੜੇ ਚੰਗੇ ਜੀ, ਤਨਖਾਹ ਤੇ ਨਹੀਂ ਇੰਨੀ ਤੋਂ ਵੱਧ ਤੇ ਸਮਾਨ ਦੇ ਦਿੰਦੇ ਸਾਨੂੰ। ਕਹਿੰਦੇ ਰੱਬ ਵੀ ਮਾਲਕ ਇਹੋ ਜਿਹਾ ਹੀ ਆ, ਜੇ ਉਹਦੇ ਭਾਏ ਦੇ ਵਿੱਚ ਚੱਲਾਂਗੇ ਨਾ, ਮਾਲਕ ਅੱਗੇ ਤੋਂ ਵੱਧ ਭਾਗ ਲਾ ਦਿੰਦਾ ਵੀ ਲੈ ਭਲਿਆ, ਤੈਨੂੰ ਮੈਂ ਥੁੜ ਨਹੀਂ ਆਉਣ ਦਿੰਦਾ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਤੂੰ ਰਜਾ ਵਿੱਚ ਤੁਰ ਪਿਆ ਆ। ਤੇ ਜੇਕਰ ਕੋਈ ਹੰਕਾਰ ਕਰੇ, ਜਿਸ ਤਰ੍ਹਾਂ ਕੋਈ ਵੇਖੋ ਨੌਕਰ ਮਾਲਕ ਦੇ ਅੱਗੇ ਆਕੜੇ ਵੀ ਤੇਰੇ ਪੱਲੇ ਕੀ ਹੈ, ਮਾਲਕ ਨੂੰ ਕਹਿਣ ਲੱਗ ਪਿਆ ਇਹੋ ਜਿਹੀਆਂ ਗੱਲਾਂ, ਤੇ ਮਾਲਕ ਅੱਗੋਂ ਕਹਿੰਦਾ ਇਹਨਾਂ ਵੀ ਵੇਖੋ ਹੈ ਕੀ ਇਹਦੇ ਪੱਲੇ ਤੇ ਆਕੜਦਾ ਪਿਆ ਆ, ਅੱਗੇ ਤਰਲੇ ਲੈ ਲੈ ਕੇ ਮੇਰੇ ਕੋਲ ਲੱਗਾ ਆ, ਇਹਦੇ ਪੱਲੇ ਹੈ ਕੀ ਏ? ਤੇ ਗੁਰੂ ਪਿਤਾ ਦੇ ਬਚਨ ਆਉਂਦੇ ਨੇ, ਚਾਕਰ ਲੱਗੇ ਚਾਕਰੀ, ਨਾਲੇ ਗਰਬਵਾਦ, ਕਹਿੰਦੇ ਹੰਕਾਰ ਭਰੀਆਂ ਗੱਲਾਂ ਵੀ ਕਰੇ। ਚਾਕਰ ਲੱਗੇ ਚਾਕਰੀ, ਨਾਲੇ ਗਰਬਵਾਦ, ਗੱਲਾਂ ਕਰੇ ਘਨੇਰੀਆਂ, ਖਸਮ ਨਾ ਪਾਏ ਸਾਦ। ਕਹਿੰਦੇ ਭਲਿਓ ਮਾਲਕ ਦੇ ਦਰ ਤੇ ਪ੍ਰਵਾਨ ਨਹੀਂ ਹੋਈਦਾ। ਇੱਥੇ ਤੇ ਪਤਾ ਕਿਤਨਾ ਗੁਰੂ ਗ੍ਰੰਥ ਸਾਹਿਬ ਦੇ ਦਰ ਤੇ, ਉਸ ਮਾਲਕ ਅਕਾਲ ਪੁਰਖ ਦੇ ਦਰ ਤੇ ਕਿਤਨਾ ਪ੍ਰਵਾਨ ਹੋਈਦਾ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਕਹਿੰਦੇ ਭਲਿਆ ਥੋੜਾ ਜਿਹਾ ਮਾਣ ਮਿਲਦਾ ਈ, ਥੋੜਾ ਜਿਹਾ। ਜੇ ਆਪਾ ਭਾਵ ਗਵਾ ਕੇ, ਆਪਣੇ ਆਪ ਨੂੰ ਮਾਰ ਕੇ, ਮੈਨੂੰ ਨਹੀਂ ਜੀ ਕੋਈ ਪਰਵਾਹ ਲੋਕ ਕੀ ਕਹਿਣਗੇ, ਵੀ ਵੇਖੋ ਕਿੱਡਾ ਭਗਤ ਬਣਿਆ, ਕਿੰਨੀ ਸੇਵਾ ਕਰਦਾ। ਕਹਿੰਦੇ ਲੋਕਾਂ ਦੀਆਂ ਗੱਲਾਂ ਛੱਡ ਦੇਵੇ ਜਿਹੜਾ ਕੋਈ, ਵੀ ਨਹੀਂ ਵੀ ਮੈਂ ਤੇ ਸੇਵਾ ਕਰਨੀ ਜੀ, ਮੈਂ ਤੇ ਸੇਵਾ ਕਰਨੀ ਹੈ। ਆਪ ਗਵਾਏ ਸੇਵਾ ਕਰੇ ਤਾਂ ਕਿਛ ਪਾਏ ਮਾਣ। ਕਹਿੰਦੇ ਭਲਿਓ ਤਦ ਮਾਣ ਮਿਲਦਾ ਜੇ, ਵਡਿਆਈਆਂ ਮਿਲਦੀਆਂ ਜੇ। ਬਾਣੀ ਦੇ ਅੰਦਰ ਤਾਂ ਇੱਥੋਂ ਤੱਕ, ਖਿਮਾ ਕਰਿਓ, ਆਪਾਂ ਨੌਕਰ ਘਰਾਂ ਦੇ ਅੰਦਰ ਰੱਖੇ ਹੁੰਦੇ ਨੇ ਨਾ, ਨੌਕਰ ਨੂੰ ਕਿਸੇ ਨੇ ਵੱਧ ਪੈਸੇ ਦੇ ਦਿੱਤੇ ਨਾ, ਉਹਨੇ ਉਧਰ ਚਲੇ ਜਾਣਾ, ਜਦੋਂ ਮਰਜ਼ੀ ਛੱਡ ਸਕਦਾ। ਪਰ ਗੁਲਾਮ ਜਿਹੜਾ ਖਰੀਦਿਆ ਹੋਇਆ ਹੋਵੇ ਨਾ, ਉਹ ਕਦੀ ਨਹੀਂ ਜੇ ਛੱਡ ਕੇ ਜਾ ਸਕਦਾ, ਕਿਉਂਕਿ ਉਹਨੂੰ ਖਰੀਦਿਆ। ਤੇ ਬਾਣੀ ਦੇ ਅੰਦਰ ਆਉਂਦਾ, ਜੇ ਨੌਕਰ ਬਣਨਾ ਈ ਤੇ ਇਹੋ ਜਿਹਾ ਬਣ, ਜਾਂ ਬਣ ਗੁਲਾਮ, ਜਾਂ ਬਣ ਗੁਲਾਮ।
ਗੁਲਾਮ ਪਤਾ ਕੀ ਕਹਿੰਦਾ? ਮਾਲਕ ਜੀ, ਮੈਂ ਤੇ ਖਰੀਦਿਆ ਜੀ, ਮੈਨੂੰ ਭਾਵੇਂ ਜਿੰਦਿਆਂ ਰੱਖ ਲਓ, ਭਾਵੇਂ ਮਾਰ ਦਿਓ, ਤੁਹਾਡੇ ਹੱਥ ਵੱਸ ਜੀ। ਕਹਿ ਕਬੀਰ ਗੁਲਾਮ ਘਰ ਕਾ, ਜਿਆਏ ਭਾਵੇਂ ਮਾਰ। ਮਾਲਕ ਤੇਰੀ ਮਰਜ਼ੀ, ਮੈਨੂੰ ਜਿੰਦਿਆਂ ਰੱਖ ਭਾਵੇਂ ਮਾਰ ਦੇ। ਇੱਕ ਗੱਲ ਯਾਦ ਆਈ, ਰਾਜਾ ਸਿਕੰਦਰ ਹੋਇਆ ਜੀ, ਉਹਨੇ ਇੱਕ ਗੁਲਾਮ ਖਰੀਦਿਆ ਸੀ। ਅੱਜ ਵੀ ਖਿਮਾ ਕਰੋ, ਬੜੇ ਬੜੇ ਕਈਆਂ ਨੂੰ ਮੁੱਲ ਖਰੀਦਿਆ ਜਾਂਦਾ ਜੀ। ਅੱਜ ਵੀ ਵੇਖੋ, ਕਈ ਵੇਖੋ ਜਿਹੜਾ ਹੈ, ਜਿਸ ਤਰ੍ਹਾਂ ਅਖਬਾਰਾਂ ਵਿੱਚ ਵੀ ਆਉਂਦਾ ਜੀ, ਬਾਹਰਲੇ ਮੁਲਕਾਂ 'ਚ ਵੇਖੋ, ਜਦੋਂ ਈਰਾਨ, ਅਰਬ ਕੰਟਰੀਆਂ ਵੱਲ ਵੇਖੋ, ਜਦੋਂ ਜਾਂਦੇ, ਕਈ ਲੜਕੀਆਂ ਨੂੰ ਉੱਥੇ ਗੁਲਾਮ ਬਣਾ ਕੇ ਵੇਚ ਦਿੰਦੇ ਨੇ, ਉਹ ਖਰੀਦ ਲੈਂਦੇ ਨੇ। ਆਪਣੇ ਦੇਸ਼ ਦੇ ਵਿੱਚ ਵੀ ਅਜੇ ਵੀ ਹੈ ਜੀ ਕਿਤੇ। ਤੇ ਕਹਿੰਦੇ ਉਹ ਗੁਲਾਮ ਸੀ, ਉਹਦਾ ਨਾਂ ਸੀ ਲੁਕਮਾਨ। ਪਰ ਉਹਨੇ ਇੰਨੀ ਸੇਵਾ ਕੀਤੀ ਸਿਕੰਦਰ ਦੀ, ਇੰਨੀ ਸੇਵਾ ਕੀਤੀ ਤੇ ਸਿਕੰਦਰ ਨੂੰ ਬੜਾ ਚੰਗਾ ਲੱਗਣ ਲੱਗ ਪਿਆ। ਸਿਕੰਦਰ ਨੂੰ ਬੜਾ ਚੰਗਾ ਲੱਗ ਗਿਆ ਤੇ ਸਿਕੰਦਰ ਨੇ ਨਾ ਉਹਨੂੰ ਆਪਣਾ ਮੁਤਬੰਨਾ ਪੁੱਤਰ ਬਣਾ ਲਿਆ ਵੀ ਤੂੰ ਮੇਰਾ ਪੁੱਤਰ ਹੈ। ਉਹ ਹੋਰ ਵੱਧ ਸੇਵਾ ਅੱਗੇ ਨਾ, ਅੱਗੇ ਆਂਗੀ ਫਿਰ ਸੇਵਾ ਕਰਦਾ ਰਿਹਾ, ਹੋਰ ਵੱਧ ਕਰਨ ਲੱਗ ਪਿਆ ਵੀ ਹੁਣ ਮੇਰਾ ਫਰਜ਼ ਬਣਦਾ ਵੀ ਇਹ ਤੇ ਮੇਰਾ ਪਿਤਾ ਬਣ ਗਿਆ, ਮੈਂ ਇਹਦਾ ਪੁੱਤਰ ਹਾਂ। ਬੜੀ ਸੇਵਾ ਕੀਤੀ। ਹਾਰ ਕੇ ਰਾਜੇ ਨੇ ਉਹਨੂੰ ਆਪਣਾ ਵਜ਼ੀਰ ਬਣਾ ਦਿੱਤਾ, ਕਿਉਂਕਿ ਰਾਜੇ ਤੋਂ ਥੱਲੇ 2 ਨੰਬਰ ਤੇ ਹੁੰਦਾ ਵਜ਼ੀਰ। ਉਹਨੇ ਵਜ਼ੀਰ ਬਣਾ ਦਿੱਤਾ, ਨਾਲ ਪੁੱਤਰ ਵੀ ਬਣ ਗਿਆ, ਵਜ਼ੀਰ ਦੀ ਪਦਵੀ ਵੀ ਮਿਲ ਗਈ, ਗੁਲਾਮ ਸੀ। ਤੇ ਇੱਕ ਦਿਨ ਰਾਜਾ ਸ਼ਿਕਾਰ ਕਰਨ ਗਿਆ ਤੇ ਨਾਲ ਹੀ ਇਹਨੂੰ ਆਪਣੇ ਪੁੱਤਰ ਨੂੰ ਵੀ ਹੁਣ ਰੱਖਦਾ ਆ। ਤੇ ਜੰਗਲ ਦੇ ਵਿੱਚ ਗਿਆ ਤੇ ਇੱਕ ਫਲ ਅੱਜ ਤੱਕ ਨਹੀਂ ਸੀ ਦੇਖਿਆ, ਇੱਕੋ ਹੀ ਫਲ। ਕਹਿੰਦੇ, ਜਾ ਪੁੱਤਰ, ਉਹ ਫਲ ਤੋੜ ਕੇ ਲਿਆ। ਲਿਆਂਦਾ। ਕਹਿੰਦੇ, ਪੁੱਤਰਾ, ਇੱਕੋ ਹੀ ਫਲ ਲੱਗਾ ਆ, ਮੈਂ ਵੀ ਅੱਜ ਤੱਕ ਪਹਿਲੀ ਵਾਰੀ ਵੇਖਿਆ ਆ ਇਹ। ਮੈਂ ਚਾਹੁੰਦਾ ਤੂੰ ਮੇਰਾ ਪੁੱਤ ਆ ਤੇ ਤੂੰ ਇਸ ਫਲ ਨੂੰ ਖਾ। ਜਿਸ ਤਰ੍ਹਾਂ ਮਾਪੇ ਵੇਖੋ ਕਈ ਵਾਰ ਨਾ ਖਾਣ ਦੀ ਆਪਣੀ ਇੱਛਾ ਹੋਵੇ ਨਾ ਕਿਤੇ ਉਹ ਚੀਜ਼ ਦੀ, ਕਿਤੇ ਬੱਚਾ ਮੰਗ ਲਵੇ ਨਾ ਤੇ ਮਾਪੇ ਕਹਿੰਦੇ, ਨਹੀਂ ਨਹੀਂ, ਮੈਂ ਖਾ ਲਿਆ ਸੀ ਅੱਗੇ, ਤੂੰ ਖਾ ਲਾ। ਆਮ ਵੇਖੋ ਘਰਾਂ ਦੇ ਅੰਦਰ ਮਾਵਾਂ ਕਹਿ ਦਿੰਦੀਆਂ ਨੇ ਆਪਣੇ ਬੱਚਿਆਂ ਨੂੰ ਵੀ ਕੋਈ ਗੱਲ ਨਹੀਂ, ਮੈਂ ਖਾ ਲਿਆ ਸੀ ਅੱਗੇ। ਤੇ ਵੇਖ ਲਓ, ਇਸੇ ਤਰ੍ਹਾਂ ਹੀ ਰਾਜੇ ਸਿਕੰਦਰ ਨੇ ਕਹਿ ਦਿੱਤਾ, ਕਹਿੰਦੇ, ਲੈ ਪੁੱਤਰਾ, ਤੂੰ ਖਾ, ਤੂੰ ਮੇਰਾ ਪੁੱਤਰ ਹੈ। ਤੇ ਜਦੋਂ ਹੁਣ ਲੁਕਮਾਨ ਖਾਣ ਲੱਗ ਪਿਆ, ਹੁਣ ਅੱਜ ਤੱਕ ਉਹ ਫਲ ਖਾਧਾ ਨਹੀਂ ਸੀ ਰਾਜੇ ਸਿਕੰਦਰ ਨੇ ਵੀ। ਕਹਿੰਦਾ, ਪੁੱਤਰਾ, ਸਵਾਦ ਕਿਹੋ ਜਿਹਾ? ਕਹਿੰਦਾ, ਬੜਾ ਸਵਾਦ ਹੈ। ਕਹਿੰਦਾ, ਬੜਾ ਸਵਾਦ ਹੈ। ਤੇ ਸਿਕੰਦਰ ਕਹਿੰਦਾ, ਪੁੱਤਰਾ, ਮੈਨੂੰ ਵੀ ਥੋੜ੍ਹਾ ਜਿਹਾ ਦੇ ਹਾਂ।
ਤੇ ਜਦੋਂ ਰਾਜੇ ਸਿਕੰਦਰ ਨੇ ਉਹਦੇ ਕੋਲੋਂ ਫਲ ਲੈ ਕੇ ਉਹਨੂੰ ਥੋੜਾ ਜਿਹਾ ਹੀ ਅਜੇ ਕੱਟਿਆ ਨਾ ਦੰਦਾਂ ਦੇ ਨਾਲ, ਉਹ ਇੰਨਾ ਕੌੜਾ ਸੀ, ਸਿਕੰਦਰ ਨੇ ਫੜ ਕੇ ਵਗਾ ਕੇ ਪਰੇ ਮਾਰਿਆ। ਉਹ ਕਹਿੰਦਾ, ਓਏ ਪੁੱਤਰਾ, ਇੰਨਾ ਜ਼ਹਿਰ ਵਰਗਾ ਕੌੜਾ ਤੂੰ ਕਿਤਰਾ ਐ ਹੱਸ ਕੇ ਇਹਨੂੰ ਖਾਈ ਜਾਂਦਾ ਸੈਂ? ਤੂੰ ਕਿਹਾ ਕਿਉਂ ਨਹੀਂ ਵੀ ਕੌੜਾ ਬੜਾ ਹੈ, ਜ਼ਹਿਰ ਵਰਗਾ ਬੜਾ ਆ? ਕਹਿੰਦਾ, ਰਾਜਨ, ਕਹਿੰਦਾ, ਅੱਜ ਤੱਕ ਤੁਹਾਡੇ ਹੱਥੋਂ ਸਾਰੇ ਮਿੱਠੇ ਫਲ ਹੀ ਮਿਲੇ ਨੇ ਮੈਨੂੰ, ਤੇ ਮੈਂ ਇੱਕ ਕੌੜੇ ਦਾ ਸ਼ਿਕਵਾ ਕਿਉਂ ਕਰਾਂ? ਅੱਜ ਤੱਕ ਸਾਰੇ ਮਿੱਠੇ ਦਿੱਤੇ ਦਾਤਾ ਤੂੰ ਸਿਕੰਦਰ ਮੈਨੂੰ, ਬਾਦਸ਼ਾਹ ਜੀ, ਅੱਜ ਤੱਕ ਸਾਰੇ ਹੀ ਤੁਸੀਂ ਮੈਨੂੰ ਮਿੱਠੇ ਦਿੱਤੇ ਨੇ, ਤੇ ਇੱਕ ਕੌੜੇ ਦਾ ਗਿਲਾ ਸ਼ਿਕਵਾ ਕਿਉਂ ਕਰਾਂ? ਬਿਲਕੁਲ ਗੱਲ ਸਾਡੇ ਤੇ ਵੀ ਆਉਣੀ ਚਾਹੀਦੀ ਹੈ ਜੀ। ਰੱਬ ਨੇ ਸਾਨੂੰ ਸਾਰੇ ਮਿੱਠੇ ਪਦਾਰਥ ਹੀ ਅੱਜ ਤੱਕ ਦਿੱਤੇ ਜੀ, ਕਿਹੜੀ ਚੀਜ਼ ਨਹੀਂ ਦਿੱਤੀ ਸਾਨੂੰ ਜੀ? ਕਿਹੜੀ ਚੀਜ਼ ਨਹੀਂ ਦਿੱਤੀ? ਹਰ ਚੀਜ਼ ਪ੍ਰਮਾਤਮਾ ਨੇ ਦਿੱਤੀ ਸਾਨੂੰ। ਆਮ ਕਈ ਵਾਰ ਨਾ ਅਸੀਂ ਕਹਿ ਦਿੰਦੇ, ਰੱਬ ਨੇ ਕੀ ਦਿੱਤਾ ਜੀ? ਖਿਮਾ ਕਰਿਓ, ਅੱਖਾਂ, ਨੱਕ, ਹੱਥ, ਕੰਨ, ਪੈਰ ਸਭ ਕੁਝ ਦਿੱਤਾ, ਇਹਦੇ ਤੋਂ ਕੀਮਤੀ ਦਾਤਾਂ ਕੋਈ ਨਹੀਂ। ਜਾ ਕੇ ਉਹਨਾਂ ਨੂੰ ਦੇਖ ਲਈਂ ਜਿਨ੍ਹਾਂ ਕੋਲ ਅੱਖਾਂ ਹੀ ਨਹੀਂ ਹੈਗੀਆਂ, ਜਾ ਕੇ ਉਹਨਾਂ ਨੂੰ ਦੇਖੀਏ ਕਦੇ ਜਿਨ੍ਹਾਂ ਕੋਲ ਕੰਨ ਤੇ ਹੈਗੇ ਪਰ ਸੁਣ ਨਹੀਂ ਸਕਦੇ, ਜ਼ਬਾਨ ਤੇ ਹੈਗੀ ਬੋਲ ਨਹੀਂ ਸਕਦੇ। ਰੱਬ ਦਾ ਸ਼ੁਕਰ ਕਰਿਆ ਕਰੀਏ, ਪ੍ਰਮਾਤਮਾ ਤੂੰ ਦਿੱਤੀਆਂ ਸਾਨੂੰ ਬੜੀਆਂ ਦਾਤਾਂ ਦਿੱਤੀਆਂ ਨੇ। ਤੂੰ ਸਾਨੂੰ ਘਰ ਪਰਿਵਾਰ ਦਿੱਤਾ, ਘਰ ਦਿੱਤਾ। ਕਈ ਤੇ ਵੇਖੋ ਫੁੱਟਪਾਥਾਂ ਤੇ ਸੌਂਦੇ ਨੇ। ਤੇ ਗੁਰੂ ਨਾਨਕ ਪਿਤਾ ਜੀ ਦੇ ਪਾਵਨ ਬਚਨ ਆਉਂਦੇ, ਕਹਿੰਦੇ, ਭਲਿਆ ਮਾਲਕ ਦੇ ਘਰ ਦਾ ਗੁਲਾਮ ਬਣੀ, ਮੁੱਲ ਖਰੀਦੀ ਲਾਲਾ ਗੋਲਾ। ਕਹਿੰਦੇ, ਮੈਂ ਤੇ ਗੁਲਾਮ ਆ ਜੀ, ਮੈਂ ਤੇ ਮੁੱਲ ਖਰੀਦਿਆ ਹੋਇਆ ਜੀ। ਮੁੱਲ ਖਰੀਦੀ ਲਾਲਾ ਗੋਲਾ, ਮੇਰਾ ਨਾਉ ਸੁਭਾਗਾ, ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਕਹਿੰਦੇ, ਭਲਿਓ ਗੁਰੂ ਦੇ ਬਚਨਾਂ ਦੀ ਹੱਟੀ ਦੇ ਉੱਤੇ ਵਿਕ ਜਾਇਆ ਕਰੀਏ। ਰੋਜ਼ਾਨਾ ਆਪਾਂ ਜਿਹੜੀ ਬਾਣੀ ਪੜ੍ਹਦੇ ਆ ਨਾ ਜਾਂ ਸੁਣਦੇ ਆ, ਇਹ ਗੁਰੂ ਦੇ ਬਚਨ ਨੇ। ਇਹਨਾਂ ਤੇ ਵਿਕ ਜਾਈਏ ਵੀ ਦਾਤਾ ਜੋ ਤੁਸੀਂ ਕਹਿ ਦਿੱਤਾ ਨਾ, ਮੈਂ ਇਸੇ ਤਰ੍ਹਾਂ ਹੀ ਕਰਨਾ ਜੀ। ਮੈਂ ਤੁਹਾਡੇ ਬਚਨਾਂ ਨੂੰ ਮੰਨ ਲਿਆ ਜੀ, ਸੱਤ ਸੱਤ ਕਰਕੇ ਮੰਨ ਲਿਆ। ਗੁਰ ਕੀ ਬਚਨੀ ਹਾਟ ਬਿਕਾਨਾ, ਜਿਤ ਲਾਇਆ ਤਿਤ ਲਾਗਾ। ਮਾਲਕ ਜੀ, ਜਿੱਧਰ ਤੁਸੀਂ ਲਾਇਆ ਜੀ, ਲੱਗੇ ਹੋਏ ਆ ਜੀ। ਤੇ ਜਦੋਂ ਵੇਖੋ ਮਾਤਾ ਪਿਤਾ, ਵੇਖੋ ਬੱਚਾ ਜਿਹੜਾ ਆਗਿਆ ਦੇ ਵਿੱਚ ਰਵੇ ਨਾ, ਤੇ ਮੂੰਹੋਂ ਅਸੀਸਾਂ ਨਿਕਲਦੀਆਂ। ਉਹ ਤੇ ਇੱਥੋਂ ਤੱਕ ਕਹਿੰਦੇ ਜੀ, ਪਰਮਾਤਮਾ ਜੀ ਇਹੋ ਜਿਹਾ ਧੀ ਪੁੱਤਰ ਸਾਰਿਆਂ ਨੂੰ ਦਵੇ ਜੀ। ਤੇ ਬਿਲਕੁਲ ਰੱਬ ਵੀ ਖੁਸ਼ ਹੁੰਦਾ ਆ, ਗੁਰੂ ਵੀ ਖੁਸ਼ ਹੁੰਦੇ ਨੇ ਵੀ ਹੈ ਇੰਨੀ ਆਗਿਆ ਦੇ ਵਿੱਚ ਚੱਲਣ ਵਾਲਾ ਜੀ, ਇੰਨੀ ਆਗਿਆ ਦੇ ਵਿੱਚ।
ਤੇ ਬਿਲਕੁਲ ਅੱਜ ਦੇ ਜਿਹੜੇ ਪਾਵਨ ਬਚਨ ਸੀ ਨਾ, ਇਹ ਹੈ ਚਾਕਰ ਦੀ ਉਦਾਹਰਣ ਦੇ ਕੇ ਗੁਰੂ ਨਾਨਕ ਪਿਤਾ ਜੀ ਨੇ ਸਮਝਾਉਣਾ ਕੀਤਾ ਹੈ। ਤੇ ਦੂਸਰੇ ਸ਼ਲੋਕ ਦੇ ਵਿੱਚ ਵੀ ਜੇਕਰ ਚਾਕਰ ਨੌਕਰ ਕੋਈ ਐਵੇਂ ਹੰਕਾਰ ਦੇ ਵਿੱਚ ਆਵੇ, ਗੱਲਾਂ ਵੀ ਬੜੀਆਂ ਕਰਦਾ ਹੋਵੇ, ਤੇ ਇਹੋ ਜਿਹਾ ਪ੍ਰਵਾਨ ਨਹੀਂ ਹੁੰਦਾ। ਇਹ ਤੇ ਉਹ ਪ੍ਰਵਾਨ ਹੁੰਦਾ ਜਿਹੜਾ ਉਹਦੇ ਹੁਕਮ ਦੇ ਵਿੱਚ ਚੱਲ ਜਾਂਦਾ ਹੈ। ਤੇ ਯਤਨ ਕਰਿਆ ਕਰੀਏ ਵੀ ਮਾਲਕ ਦੇ ਘਰ ਦੇ ਵਿੱਚ ਜਦੋਂ ਆਉਂਦੇ ਆ, ਜੇ ਸੇਵਾ ਕਰਦੇ ਆ, ਘਰਾਂ ਦੇ ਅੰਦਰ ਵੀ ਆਪਾਂ ਇਹ ਇਹੋ ਜਿਹਾ ਜੀਵਨ ਬਣਾ ਲਈਏ ਵੀ ਹਰ ਵੇਲੇ ਉਹਦੇ ਹੁਕਮ, ਉਹਦੀ ਰਜ਼ਾ ਦੇ ਵਿੱਚ ਚੱਲਣਾ ਹੈ। ਹੰਕਾਰ ਭਰੀਆਂ ਗੱਲਾਂ ਨਹੀਂ ਕਰਨੀਆਂ, ਇਹਦੇ ਤੋਂ ਉੱਪਰ ਉੱਠਣਾ ਹੈ। ਸੋ ਮਾਲਕ ਕਿਰਪਾ ਕਰਨ ਜੀ। ਕੋਟਾਨ ਕੋਟ ਸ਼ੁਕਰ, ਧੰਨਵਾਦ ਜੀ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ, ਆਪ ਸਮੂਹ ਸੰਗਤਾਂ ਦਾ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੇ ਲਈ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।